का क्या लगते थे जिन, जिनकी लाश मिली है?
ਉਹ ਮੇਰੀ ਸਿਸਟਰ ਹੈ ਜੀ, ਮੇਰਾ ਨਾਮ ਅਨਿਲ ਕੁਮਾਰ ਹੈ।
अच्छा।
ਉਹ ਮੇਰੀ ਭੈਣ ਸੀ ਕਮਲ ਕੌਰ।
अच्छा जी।
ਸਾਨੂੰ ਕੱਲ ਫੋਨ ਗਿਆ ਵੀ ਇੱਥੇ ਡੈੱਡ ਬੋਡੀ ਮਿਲੀ ਆ।
अच्छा।
ਤੇ ਅਸੀਂ ਫਿਰ ਆਏ ਹਾਂ ਇੱਥੇ ਜੀ।
ਠੀਕ ਹੈ।
ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਬਾਕੀ ਅੱਗੇ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਕੀ ਹੋਇਆ।
ਕਿੰਨੇ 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 ਕੁ ਦਿਨ ਹੋ ਗਏ?
ਇਹ ਲੁਧਿਆਣੇ ਕਿਹੜੀ ਤਰੀਕ ਨੂੰ ਸੀਗੇ?
ਕਿੰਨੇ ਕੁ ਦਿਨ ਹੋ ਗਏ ਲਾਪਤਾ ਹੋਇਆ ਨੂੰ?
ਗੱਲ ਤਾਂ ਸੁਣ।
ਹਾਂਜੀ।
ਪਹਿਲਾਂ ਗੱਲ ਸੁਣੋਗੇ।
ਤੁਹਾਡਾ ਕੀ ਕਹਿਣਾ ਚਾਹੋਗੇ, ਕਿਸ ਨੂੰ ਆਏ ਸੀ ਤੁਸੀਂ ਇੱਥੇ?
ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਕੱਲ ਦੀ ਆਦੇਸ਼ ਪਾਰਕਿੰਗ ਚ ਸੀਗੀ, ਜਿਹੜੀ ਕਿ ਸਿਵਲ ਹਸਪਤਾਲ ਬਠਿੰਡਾ ਮੋਰਚੀ ਘਰ ਵਿੱਚ ਰੱਖ ਦਿੱਤੀ ਗਈ ਸੀ ਤੇ ਉਹਦਾ ਜਿਹੜੀ ਸੀ ਲੜਕੀ ਸੀ ਦੀ ਉਮਰ ਤੀਹ ਕੁ ਸਾਲ ਆ। ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਦਾਣਾ ਮੰਡੀ ਸ਼ਮਸ਼ਾਨ ਘਾਟ ਦੇ ਰੀਤੀ ਰਿਵਾਜ ਨਾਲ ਸੰਸਕਾਰ ਕੀਤਾ ਗਿਆ। ਇਸ ਮੌਕੇ ਮੈਂਬਰ ਵੀ ਮੌਕੇ ਤੇ ਮੌਜੂਦ ਰਹੇ ਆ।
ਪਹਿਚਾਣ ਹੋਈ ਹੈ ਜੀ ਉਹਨਾਂ ਦੀ?
ਪਛਾਣ ਹੋ ਗਈ ਸੀ, ਲੁਧਿਆਣੇ ਦੀ ਰਹਿਣ ਵਾਲੀ ਸੀ ਸਰ।
ਕੀ ਨਾਮ ਹੈ?
ਨਾਮ ਕਮਲ ਕੌਰ ਜੀ, ਕਮਲ ਕਮਲ ਕੁਮਾਰੀ।
ਤੇ ਅਹ, ਅੱਛਾ, ਕੁਝ ਪਤਾ ਲੱਗਿਆ ਮੁੱਢਲੇ ਹਾਲਾਤਾਂ ਤੋਂ ਕਿਸ ਤਰ੍ਹਾਂ ਦਾ ਕੀ ਰਿਹਾ, ਕੋਈ ਪਰਿਵਾਰਕ ਮੈਂਬਰਾਂ ਨਾਲ?
ਨਹੀਂ ਸਰ, ਪਰਿਵਾਰਕ ਮੈਂਬਰਾਂ ਨਾਲ ਕੋਈ ਅਜੇ ਉਹ ਨਹੀਂ ਹੋਇਆ ਜੀ, ਪਰ ਬਾਕੀ ਜਾਂਚ ਪੜਤਾਲ ਕਰ ਰਹੀ ਹੈ ਸਰ ਪੁਲਿਸ ਜੀ।
ਅੱਛਾ, ਤੇ ਅਹ, ਲੁਧਿਆਣਾ ਕਿਉਂ ਨਹੀਂ ਸੰਸਕਾਰ ਕੀਤਾ?
ਸਰ, ਲੁਧਿਆਣੇ ਡੈੱਡ ਬੋਡੀ ਜਾਣ ਜੋਗੀ ਹੈ ਨਹੀਂ ਸੀ, ਕਾਫੀ ਡੀਕੰਪੋਜ਼ ਹੋਈ ਪਈ ਸੀ, ਕਾਫੀ ਡੈੱਡ ਬੋਡੀ ਤੋਂ ਮੁਸ਼ਕ ਮਾਰ ਰਹੇ ਸੀ ਸਰ, ਤਾਂ ਹੀ ਇਹਦਾ ਦਾਣਾ ਮੰਡੀ ਸ਼ਮਸ਼ਾਨ ਘਾਟ ਵਿੱਚ ਰੀਤੀ ਨਾਲ ਸੰਸਕਾਰ ਕੀਤਾ ਗਿਆ ਹੈ।
ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀਗੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਹ, ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅਹ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਦੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਇਹ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਸ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਹ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ, ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਪਾਰਕ ਕਰਕੇ ਭੱਜ ਗਏ।
ਗੱਡੀ ਜਿਹੜੀ ਸੀ ਜੀ, ਹੁਣ ਉਹ ਹਸਪੀਟਲ ਵਿੱਚ ਸਹਾਇਤਾ ਕਰ
ਇਹ ਜਿਹੜੀ ਹੈਗੀ ਹੈ ਸਾਡੀ ਟੀਮ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ। ਅਹ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਅਹ, ਕੌਣ ਬੰਦਾ ਸੀਗਾ ਜਿਹੜਾ ਨੂੰ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀਗੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੇ ਅਸੀਂ ਜਾਂਚ ਕਰਦੇ ਹਾਂ।
ਇੱਕ ਸੋਸ਼ਲ ਮੀਡੀਆ ਤੇ ਵੀ ਐਕਟੀਵਿਟੀ ਸੀ ਲੜਕੀ।
ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।